ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ, ਘਰ ਛੇਵਾਂ, ਮਹੱਲਾ ਪੰਜਵਾਂ। ਜੋ ਤੁਧ ਭਾਵੈ ਸੋ ਪਰਵਾਨਾ, ਸੂਖ ਸਹਿਜ ਮਨ ਸੋਈ। ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਤੇਰੇ ਜਨ ਰਸਕ ਰਸਕ ਗੁਣ ਗਾਵੈ, ਮਸਲਤ ਮਤਾ ਸਿਆਣਪ ਜਨ ਕੀ, ਜੋ ਤੂੰ ਕਰਹਿ ਕਰਾਵਹਿ। ਰਹਾਉ। ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਤ੍ਰਿਪਤ ਗਾਏ ਸੇਈ ਜਨ ਪੂਰੇ, ਸੁਖ ਨਿਧਾਨ ਹਰ ਗਾਇਆ। ਜਾ ਕੋ ਟੇਕ ਤੁਮਾਰੀ ਸੁਆਮੀ, ਤਾ ਕੋ ਨਾਹੀ ਚਿੰਤਾ। ਜਾ ਕਉ ਦਇਆ ਤੁਮਾਰੀ ਹੋਈ, ਸੇ ਸਾਹ ਭਲੇ ਭਗਵੰਤਾ। ਭਰਮ ਮੋਹ ਧਰੋਹ ਭਵ ਨਿਕਸੇ, ਜਬ ਕਾ ਦਰਸ਼ਨ ਪਾਇਆ। ਵਰਤਨ ਨਾਮ ਨਾਨਕ ਸਚ ਕੀਨਾ, ਹਰ ਨਾਮੇ ਰੰਗ ਰਸਮਾਇਆ। ਭਰਮ ਮੋਹ ਧਰੋਹ ਭਵ ਨਿਕਸੇ, ਜਬ ਕਾ ਦਰਸ਼ਨ ਪਾਇਆ। ਵਰਤਨ ਨਾਮ ਨਾਨਕ ਸਚ ਕੀਨਾ, ਹਰ ਨਾਮੇ ਰੰਗ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ, ਤੇਹਾ ਹਉ ਕਰੀ ਬਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ। ਅੱਜ ਦਾ ਪਾਵਨ ਸ਼ਬਦ ਜੋ ਕਿ ਸਾਡੀ ਝੋਲੀ ਪਾ ਕੇ ਸਤਿਗੁਰਾਂ ਨੇ ਨਿਵਾਜਣਾ ਕੀਤਾ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਜ ਦਾ ਪਾਵਨ ਸ਼ਬਦ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ 40 ਨੰਬਰ ਸ਼ਬਦ ਤੇ 6ਵੇਂ ਘਰ ਦਾ ਪਹਿਲਾ ਸ਼ਬਦ ਹੈ ਜੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 380 ਅੰਗ ਤੇ ਸੁਸ਼ੋਭਿਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਥੇ ਘਰ ਵੀ ਬਦਲਿਆ ਤੇ ਅਲੰਕਾਰ ਫਿਰ ਆਣਾ ਹੀ ਹੈ, ਤੇ ਕਿਤੇ ਅਲੰਕਾਰ ਸਿਰਲੇਖ ਤੋਂ ਬਾਅਦ ਆਉਂਦਾ, ਕਿਤੇ ਪਹਿਲਾਂ ਆ ਜਾਂਦਾ। ਇੱਥੇ ਪਹਿਲਾ ਅਲੰਕਾਰ ਹੈ ਸਿਰਲੇਖ ਤੋਂ ਪਹਿਲਾਂ। ਇੱਕ ਓੰਕਾਰ, ਉਹ ਅਕਾਲ ਪੁਰਖ ਇੱਕ ਹੈ ਤੇ ਸੱਚੇ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸਤਿਗੁਰ ਪ੍ਰਸਾਦ, ਸੱਚੇ ਸਤਿਗੁਰੂ ਦੀ ਕਿਰਪਾ ਨਾਲ ਉਹ ਕਰਤਾ ਧਰਤਾ ਜਿਹੜਾ ਮਾਲਕ ਹੈ ਸਾਰੇ ਸੰਸਾਰ ਦਾ, ਕਾਇਨਾਤ ਦਾ, ਉਹ ਪ੍ਰਾਪਤ ਹੁੰਦਾ ਹੈ। ਰਾਗ ਆਸਾ, ਘਰ ਛੇਵਾਂ, ਮਹੱਲਾ ਪੰਜਵਾਂ। ਆਸਾ ਰਾਗ ਹੈ, ਛੇਵੇਂ ਘਰ ਦੇ ਘਰ ਸੁਰਤਾਲ ਵਿੱਚ ਗਾਇਨ ਕਰਨ ਦੀ ਤਾਕੀਦ ਪਾਵਨ ਸ਼ਬਦ ਨੂੰ। ਪੰਜਵਾਂ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਆਓ ਪਹਿਲਾਂ ਕੇਂਦਰੀ ਭਾਵਨਾ ਜੁੜਨਾ ਕਰੀਏ। ਤੇਰੇ ਜਨ ਰਸਕ ਰਸਕ ਗੁਣ ਗਾਵਹਿ। ਤੇਰੇ ਜਨ, ਹੇ ਮੇਰੇ ਪ੍ਰਮਾਤਮਾ, ਤੇਰੇ ਜਿਹੜੇ ਭਗਤ ਨੇ, ਤੇਰੇ ਜਿਹੜੇ ਜਨ ਨੇ, ਰਸਕ ਰਸਕ ਭਾਵ ਰਸ ਲੈ ਕੇ, ਜਿਵੇਂ ਦੁਨਿਆਵੀ ਨਿੰਦਿਆ ਚੁਗਲੀ ਗੱਲਾਂ ਦਾ ਰਸ ਲੈਂਦੇ ਆ, ਪਰ ਜਿਹੜੇ ਤੇਰੇ ਭਗਤ ਨੇ ਉਹ ਤੇਰੇ ਨਾਮ ਦਾ ਰਸ ਲੈ ਲੈ ਕੇ ਪੀਣਾ ਕਰਦੇ ਨੇ। ਰਸਕ ਰਸਕ ਗੁਣ ਗਾਵਹਿ, ਗੁਣ ਗਾਉਂਦੇ। ਹੁਣ ਇੱਕ ਹੋ ਗਿਆ ਮੇਰੇ ਵਰਗਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਫਾਸਟ ਕਰਨਾ। ਉਹ ਜਿਹੜੇ ਨਾਮ ਰਸੀਏ ਨੇ, ਉਹ ਬਾਣੀ ਇਸ ਤਰ੍ਹਾਂ ਪੜ੍ਹਦੇ ਨੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਉਹ ਰਸ ਲੈ ਕੇ ਬਾਣੀ ਗਾਣਾ ਕਰਦੇ ਨੇ। ਅਸੀਂ ਬੱਧਾ ਚੱਟੀ ਪੜ੍ਹਦੇ ਹਾਂ, ਬੱਧਾ ਚੱਟੀ ਜੋ ਪਰੇ ਨਾ ਗੁਨਾ ਉਪਕਾਰ। ਤੇ ਸਤਿਗੁਰੂ ਕਹਿੰਦੇ ਨੇ ਬੱਧਾ ਚੱਟੀ ਦਾ ਕੋਈ ਫਾਇਦਾ ਨਹੀਂ ਹੈ। ਕਹਿੰਦੇ ਜਿਹੜੇ ਨਾਮ ਰਸੀਏ ਨੇ, ਉਹ ਤੇਰੇ ਰਸ ਲੈ ਲੈ ਕੇ ਨਾਮ ਨੂੰ ਗਾਣਾ ਕਰਦੇ ਨੇ, ਤੇਰੀ ਵਡਿਆਈ ਕਰਨੀ ਕਰਦੇ ਨੇ। ਮਸਲਤ ਮਤਾ ਸਿਆਣਪ ਜਨ ਕੀ, ਜੋ ਤੂੰ ਕਰੈ ਕਰਾਵਹਿ ਰਹਾਉ। ਕਹਿੰਦੇ ਮਸਲਤ ਮਤਾ ਸਿਆਣਪ, ਮਸਲਤ ਭਾਵ ਮੇਰੀ ਮੱਤ ਜਿਹੜੀ ਵੀ ਹੈ, ਮੇਰੀ ਚਤੁਰਾਈਆਂ ਨੇ, ਕਿਉਂਕਿ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ, ਚਤੁਰਾਈ ਸਿਆਣਪਾਂ ਲੱਖ ਹੋਵੇ, ਲੱਖਾਂ ਹੀ ਹੋਣ ਭਾਵੇਂ, ਨਾਲ ਕੋਈ ਨਾਲ ਨਹੀਂ ਜਾਣ ਵਾਲੀ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਮਸਲਤ ਮਤਾ ਸਿਆਣਪ ਜਨ ਕੀ, ਤੇਰੇ ਭਗਤ ਦੀ ਜਿਹੜੀ ਮਸਲਤ ਹੈ, ਜਿਹੜੀ ਘਾਲ ਹੈ, ਜਿਹੜੀ ਸਿਆਣਪ ਚਤੁਰਾਈ ਹੈ, ਉਹ ਸਾਰੀ ਦੀ ਸਾਰੀ ਤੇਰੀ ਹੈ। ਕਿਉਂ? ਉਹ ਤੇਰੇ ਤੇ ਡਿਪੈਂਡ ਨੇ। ਜੋ ਤੂੰ ਕਰਹਿ ਕਰਾਵਹਿ, ਭਾਵ ਜੋ ਤੂੰ ਕਰਦਾ ਹੈ, ਜੋ ਤੂੰ ਕਰਾਨਾ ਮੇਰੇ ਸਤਿਗੁਰੂ, ਉਹ ਤੇ ਹੀ ਉਹ ਡਿਪੈਂਡ ਰਹਿੰਦੇ ਨੇ, ਉਹ ਹੋਰ ਕਿਸੇ ਚੀਜ਼ ਤੇ ਨਹੀਂ। ਉਹ ਜੋ ਤੂੰ ਕਹਿੰਦਾ, ਜਿਵੇਂ ਤੂੰ ਕਰਦਾ, ਤੇਰੇ ਭਾਣੇ ਵਿੱਚ ਰਹਿ ਕੇ ਉਹ ਵਿਚਰਨਾ ਕਰਦੇ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਭਾਈ ਜਿਹੜੇ ਨਾਮ ਰਸੀਏ ਨੇ ਉਹ ਰਸ ਲੈ ਕੇ ਬਾਣੀ ਗਾਉਂਦੇ ਨੇ, ਬੱਧਾ ਚੱਟੀ ਨਹੀਂ ਭਰਦੇ। ਉਹ ਸਿਰਫ ਸਿਮਰਨ ਵੀ ਕਰਦੇ ਨੇ ਤੇ ਪਿਆਰ ਨਾਲ ਇਤਫਾਕ ਨਾਲ ਕਰਦੇ ਨੇ, ਬੱਧਾ ਚੱਟੀ ਨਹੀਂ ਭਰਦੇ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿਹੜੀ ਉਹਨਾਂ ਦੀ ਸਿਆਣਪਾਂ ਚਤੁਰਾਈਆਂ ਨੇ ਜਾਂ ਘਾਲ ਹੈ, ਉਹ ਸਤਿਗੁਰੂ ਦੇ ਭਾਣੇ ਵਿੱਚ ਹੈ। ਕਿਉਂਕਿ ਦੁੱਖ ਸੁੱਖ ਤੇਰੀ ਆਗਿਆ ਪਿਆਰੇ, ਜੋ ਦੁੱਖ ਹੈ ਸੁੱਖ ਹੈ ਸਾਰਾ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਨੇ। ਜੇ ਗਰੀਬੀ ਅਮੀਰੀ, ਉਹ ਵੀ ਤੇਰੇ ਭਾਣੇ ਵਿੱਚ ਹੀ ਵਿਚਰਦੇ ਨੇ, ਉਹ ਤੇਰੇ ਭਾਣੇ ਨੂੰ ਹੀ ਸਭ ਕੁਝ ਮੰਨਣਾ ਕਰਦੇ ਨੇ, ਆਪਦੀ ਸਿਆਣਪ ਨਹੀਂ। ਜਿੱਥੇ ਸਤਿਗੁਰੂ ਬਾਣੀ 'ਚ ਬਾਰ-ਬਾਰ ਕਹਿੰਦੇ ਨੇ ਬਹੁਤ ਸਿਆਣਪ ਆਗਲ ਭਾਰ, ਉਹ ਫਿਰ ਅਮਲ ਕਰ ਲੈਂਦੇ ਨੇ ਇਸ ਗੱਲ ਤੇ ਵੀ ਸਿਆਣਪ ਚਤੁਰਾਈ ਕੋਈ ਨਹੀਂ ਚਲਾਉਂਦੇ, ਉਹ ਸਿਰਫ ਤੇਰੇ ਭਾਣੇ ਵਿੱਚ ਵਿਚਰਨਾ ਕਰਦੇ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਕਿਉਂਕਿ ਮੇਰੇ ਵਰਗਾ ਕੀ ਹੈ, ਸਿਆਣਪ ਆਪਦੀ ਝਾੜਦਾ, ਮੈਨੂੰ ਪਤਾ ਹੈ ਮੈਂ ਇਹ ਕਰਦਾ, ਪਰ ਜਿਹੜੇ ਤੇਰੇ ਨਾਮ ਰਸੀਏ ਨੇ ਉਹ ਕਹਿੰਦੇ ਨੇ ਜੋ ਤੁਧ ਭਾਵੈ ਸਾਈ ਭਲੀ ਕਾਰ, ਜਿਹੜਾ ਤੈਨੂੰ ਚੰਗਾ ਲੱਗਦਾ, ਮੈਨੂੰ ਨਹੀਂ, ਜਿਹੜਾ ਤੈਨੂੰ ਚੰਗਾ ਲੱਗਦਾ, ਜਿਵੇਂ ਤੈਨੂੰ ਤੇਰੀ ਮਰਜ਼ੀ ਹੈ, ਤੇਰੇ ਭਾਣੇ 'ਚ ਦੁੱਖ ਸੁੱਖ ਤੇਰੀ ਆਗਿਆ ਪਿਆਰੇ। ਤੇ ਜੋ ਤੁਧ ਭਾਵੈ ਸੋ ਪਰਵਾਨਾ, ਸੂਖ ਸਹਿਜ ਮਨ ਸੋਈ। ਬਖਸ਼ਿਸ਼ ਕਰਦੇ ਨੇ ਸ਼ਬਦ ਦੇ ਵਿੱਚ, ਜੋ ਤੁਧ ਭਾਵੈ ਸੋ ਪਰਵਾਨਾ, ਜਿਹੜੇ ਨਾਮ ਰਸੀਏ ਨੇ, ਕਿਉਂਕਿ ਇੱਥੇ ਸਿਰਲੇਖ ਤਾਂ ਆਰੰਭ ਕੀਤਾ ਸ਼ੁਰੂਆਤ, ਪਤਾ ਲੱਗ ਸਕੇ ਸ਼ਬਦ ਕਿਸ ਤੇ ਡਿਪੈਂਡ ਹੈ। ਕਹਿੰਦੇ ਨਾਮ ਰਸੀਏ ਜਿਹੜੇ ਨੇ, ਜੋ ਤੁਧ ਭਾਵੈ, ਜਿਹੜਾ ਤੈਨੂੰ ਭਾਂਦਾ ਸੋ ਪਰਵਾਨਾ, ਉਹ ਪ੍ਰਵਾਨ ਹੋ ਜਾਂਦਾ। ਭਾਵ ਜਿਹੜਾ ਵੀ ਭਾਣਾ ਤੂੰ ਵਰਤਾਨਾ, ਉਹਨੂੰ ਹੀ ਪ੍ਰਵਾਨ ਮੰਨਦੇ ਨੇ, ਉਹਨੂੰ ਹੀ ਅਟਲ ਮੰਨਦੇ ਨੇ। ਸੂਖ ਸਹਿਜ ਮਨ ਸੋਈ, ਤੇ ਉਹਨਾਂ ਦੇ ਮਨ ਵਿੱਚ ਤੇਰਾ ਦਿੱਤਾ ਹੀ ਸੁੱਖ ਤੇ ਸਹਿਜ ਵਸ ਜਾਂਦਾ ਹੈ। ਕਹਿਣ ਦਾ ਮਤਲਬ ਮੇਰੇ ਸਤਿਗੁਰੂ ਜੋ ਤੂੰ ਕਰਦਾ ਹੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਤੇ ਮੇਰੇ ਸਤਿਗੁਰੂ ਜੋ ਕੁਝ ਤੂੰ ਕਰਨਾ ਕਰਦਾ ਉਹਨੂੰ ਜੋ ਤੈਨੂੰ ਚੰਨ ਭਾ ਜਾਂਦਾ ਹੈ, ਉਹ ਪ੍ਰਵਾਨ ਜਿਹੜਾ ਤੈਨੂੰ ਹੁੰਦਾ ਹੈ, ਤੂੰ ਉਹੀ ਕਰਦਾ, ਉਹਨੂੰ ਆਗਿਆ ਮੰਨ ਕੇ ਉਸ ਸੁੱਖ ਦੇ ਵਿੱਚ ਵਸਦੇ ਨੇ। ਅਸੀਂ ਅੱਜ ਸਾਡੇ ਕੋਲ ਮਹਿਲ ਮਾੜੀਆਂ ਨੇ, ਲਗਜ਼ਰੀ ਗੱਡੀਆਂ ਨੇ, ਵਧੀਆ ਘਰ ਨੇ, ਕੋਠੀਆਂ ਬਾਰੀਆਂ ਨੇ, ਸਭ ਕੁਝ ਦਿੱਤਾ ਹੈ ਸਤਿਗੁਰੂ ਦਾ, ਅਕਾਲ ਪੁਰਖ ਦਾ ਬਹੁਤ ਕੁਝ ਦਿੱਤਾ ਹੈ, ਪਰ ਅਸੀਂ ਸੁਖੀ ਫਿਰ ਵੀ ਨਹੀਂ ਹਾਂ। ਅਸੀਂ ਫਿਰ ਵੀ ਕਹਿੰਦੇ ਹਾਂ ਕਿਸੇ ਦਾ ਸੁੱਖ ਕਿਸੇ ਨੂੰ ਨਾ ਮਿਲੇ, ਸੁੱਖ ਸਿਰਫ ਮੈਨੂੰ ਮਿਲੇ। ਸਤਿਗੁਰੂ ਕਹਿੰਦੇ ਨੇ, ਸੁੱਖ ਮੰਗੇ ਤਾਂ ਦੁੱਖ ਅਗਲੇ ਆਵੇ, ਸੋ ਸੁੱਖਾਂ ਮੋਹ ਨਾ ਮੰਗਿਆ ਭਾਵੈ। ਕਹਿੰਦੇ ਸੁੱਖ ਮੰਗਦਾ ਦੁੱਖ ਅੱਗੇ ਆਉਂਦਾ, ਕਿਉਂ? ਕਿਉਂਕਿ ਤੂੰ ਸੁੱਖ ਆਪਦਾ ਮੰਗਦਾ, ਦੁੱਖ ਦੂਜੇ ਦਾ ਮੰਗਦਾ। ਜਦੋਂ ਤੱਕ ਦੂਜੇ ਦਾ ਦੁੱਖ ਮੰਗੇਗਾ ਤੇ ਆਪਦਾ ਸੁੱਖ ਮੰਗੇਗਾ ਤੇ ਤੈਨੂੰ ਦੁੱਖ ਹੀ ਦੁੱਖ ਮਿਲਣਾ, ਸੁੱਖ ਨਹੀਂ ਮਿਲਣਾ। ਸੁੱਖ ਹੈ ਮਨ ਕਰਕੇ, ਨਾ ਤਾਂ ਉਹ ਪੈਸੇ ਨਾਲ ਮਿਲਣਾ, ਨਾ ਮਹਿਲ ਮਾੜੀਆਂ ਨਾਲ ਮਿਲਣਾ, ਕਿਸੇ ਨਾਲ ਨਹੀਂ ਮਿਲਣਾ। ਮਨ ਦਾ ਸੁੱਖ ਮਨ ਕਰਕੇ ਮਿਲਣਾ ਭਾਈ। ਅਸੀਂ ਕਹਿੰਦੇ ਹਾਂ ਸ਼ਾਇਦ ਬਾਹਰੋਂ ਮਿਲ ਜਾਏਗਾ, ਬਾਹਰ ਟੋਲੇ ਸੋ ਭਰਮ ਭੁਲਾਏ, ਬਾਹਰ ਲੱਭੇਗਾ ਤੇ ਦੁੱਖ ਹੀ ਦੁੱਖ ਲੱਭੇਗਾ, ਸੁੱਖ ਨਹੀਂ ਮਿਲੇਗਾ। ਵਿਸ਼ੇ ਵਿਚਾਰ ਨਾਲ ਜੁੜੀਏ, ਜੋ ਤੁਧ ਭਾਵੈ ਸੋ ਪ੍ਰਵਾਨਾ, ਸੂਤ ਸਹਿਜ ਮਨ ਸੋਈ। ਉਹਨਾਂ ਦੇ ਮਨ ਵਿੱਚ ਸਹਿਜ ਅਵਸਥਾ ਟਿਕ ਜਾਂਦੀ ਹੈ, ਸਦੀਵੀ ਸੁੱਖ ਟਿਕ ਜਾਂਦਾ ਹੈ। ਕਰਨ ਕਾਰਨ ਸਮਰੱਥ ਅਪਾਰ, ਅਵਰ ਨਹੀਂ ਰੇ ਕੋਈ। ਕਿਉਂਕਿ ਉਹਨਾਂ ਨੂੰ ਇਹ ਦ੍ਰਿੜ ਹੁੰਦਾ, ਕਰਨ ਕਾਰਨ ਕਰਾਵਣ ਹਾਰ ਸੁਆਮੀ, ਖੇਲੈ ਬਿਗਸੈ ਅੰਤਰ ਜਾਮੀ। ਮੇਰੇ ਸਤਿਗੁਰੂ ਜੋ ਕੁਝ ਕਰਦਾ ਤੂੰ ਕਰਦਾ, ਕਰਨ ਕਰਾ ਕਾਰਨ ਸਮਰੱਥ, ਕਰਨ ਤੇ ਕਰਾਉਣ ਦਾ ਕਾਰਨ ਦੋਨੋਂ ਚੀਜ਼ਾਂ 'ਚ ਤੂੰ ਸਮਰੱਥ ਹੈ। ਅਪਾਰਾ, ਤੇਰਾ ਕੋਈ ਪਾਰਾਵਾਰ ਨਹੀਂ। ਅਵਰ ਨਹੀਂ ਰੇ ਕੋਈ, ਤੇਰੇ ਵਰਗਾ ਹੋਰ ਕੋਈ ਹੈ ਹੀ ਨਹੀਂ। ਤੁਧ ਜੇਵੜ ਅਵਰ ਨਹੀਂ ਕੋਈ, ਤੇਰੇ ਬਰਾਬਰ ਕੋਈ ਨਹੀਂ। ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਮੇਰੇ ਸਤਿਗੁਰੂ ਜਿਹੜਾ ਤੇਰਾ ਅੰਮ੍ਰਿਤ ਨਾਮ ਰੂਪੀ ਮਰਨ ਤੋਂ ਰਹਿਤ ਜਿਹੜਾ ਨਾਮ ਹੈ ਨਾ, ਤੁਮਾਰਾ ਪਿਆਰੇ, ਜਿਹੜਾ ਤੇਰਾ ਮੇਰੇ ਪਿਆਰੇ, ਇਹ ਤੁਮਾਰਾ ਲਫ਼ਜ਼ ਵੀ ਆਪਣੇ ਅਪਣਤ ਲਈ ਵਰਤਿਆ। ਸਾਧ ਸੰਗ ਰਸ ਪਾਇਆ, ਉਹ ਜਿਹੜਾ ਅੰਮ੍ਰਿਤ ਦਾ ਰਸ ਹੈ ਉਹ ਤੇਰੀ ਸਤ ਸੰਗਤ ਵਿੱਚ ਆ ਕੇ ਮਿਲਦਾ ਹੈ। ਸਤ ਸੰਗਤ ਮਿਲੇ ਸੋ ਤਰਿਆ, ਜਿਹੜਾ ਸਤ ਸੰਗਤ ਨਾਲ ਮਿਲ ਜਾਂਦਾ ਉਹ ਤਰਦਾ ਸਤ ਸੰਗਤ ਵਿੱਚ ਮਿਲ ਕੇ, ਕਿਉਂਕਿ ਨਾਮ ਦਾ ਜਿਹੜਾ ਰਸ ਹੈ ਉਹ ਵੀ ਸਤ ਸੰਗਤ ਵਿੱਚ ਮਿਲਣਾ ਹੈ, ਅੰਮ੍ਰਿਤ ਦਾ ਨਾਮ ਵੀ ਤੇਰੀ ਸੰਗਤ ਵਿੱਚ ਮਿਲਣਾ ਹੈ। ਤ੍ਰਿਪਤ ਅਘਾਏ ਸਹੀ ਜਨ ਪੂਰੇ, ਸੁਖ ਨਿਧਾਨ ਹਰ ਗਾਇਆ। ਫਿਰ ਤ੍ਰਿਪਤੀ ਵੀ ਹੋ ਜਾਂਦੀ ਹੈ ਇਸ ਸੰਸਾਰ ਵੱਲੋਂ, ਮਾਇਆ ਵੱਲੋਂ, ਤ੍ਰਿਸ਼ਨਾ ਵੱਲੋਂ, ਈਰਖਾ ਦਵੈਸ਼ ਨਿੰਦਾ ਚੁਗਲੀ ਵੱਲੋਂ ਤ੍ਰਿਪਤੀ ਹੋ ਜਾਂਦੀ ਹੈ। ਫਿਰ ਇਹ ਨਹੀਂ ਮਤਲਬ ਕੋਈ ਲੱਖ ਬੁਰਾ ਸੋਚੇ ਫਿਰ ਬਹੁਤ ਬੁਰਾ ਨਹੀਂ ਸੋਚਦਾ।
ਮਾੜਾ ਲੱਖ ਦੁਨੀਆ ਕਰੇ, ਪਰ ਫਿਰ ਤੂੰ ਮਾੜਾ ਨਹੀਂ ਕਿਸੇ ਦਾ ਕਰਦਾ। ਸਤਿਗੁਰੂ ਕਹਿੰਦੇ ਨੇ ਤ੍ਰਿਪਤ ਅਘਾਏ ਸੇਈ ਜਨ ਪੂਰੇ, ਜਿਨ੍ਹਾਂ ਦੀ ਤ੍ਰਿਪਤੀ ਹੋ ਜਾਂਦੀ ਹੈ, ਮਨ ਰੱਜ ਜਾਂਦਾ ਹੈ, ਸੇਈ ਜਨ ਪੂਰੇ, ਉਹ ਤੇਰੇ ਭਗਤ ਪੂਰੇ ਹੋ ਜਾਂਦੇ ਨੇ। ਸੁਖ ਨਿਧਾਨ ਹਰ ਗਾਇਆ, ਸੁੱਖਾਂ ਦਾ ਖਜ਼ਾਨਾ ਉਹਨਾਂ ਨੇ ਗਾਣਾ ਕੀਤਾ ਹੈ। ਜਾ ਕੋ ਟੇਕ ਤੁਮਾਰੀ ਸੁਆਮੀ ਤਾ ਕੋ ਨਾਹੀ ਚਿੰਤਾ। ਜਾ ਕੋ ਟੇਕ ਤੁਮਾਰੀ ਸੁਆਮੀ, ਜਿਨ੍ਹਾਂ ਨੂੰ ਟੇਕ ਤੇਰੀ, ਆਸਰਾ ਤੇਰਾ ਹੈ, ਉਹਨਾਂ ਨੂੰ ਤਾ ਕੋ ਨਾਹੀ ਚਿੰਤਾ, ਫਿਰ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਵਿਆਪਦੀ। ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਜਿਸ ਕਾ ਪੱਖ ਕਰੈ ਤੂੰ ਸੁਆਮੀ ਤਿਨ ਕੀ ਗਲ ਤੁਧ ਉਪਰ ਹਣੀ ਹੈ। ਜਿਹੜੇ ਆਸ ਤੇਰੇ ਤੇ ਰੱਖਦੇ ਨੇ, ਭਰੋਸਾ ਤੇਰੇ ਤੇ, ਵਿਸ਼ਵਾਸ ਤੇਰੇ ਤੇ ਮੇਰੇ ਸਤਿਗੁਰੂ ਰੱਖਦੇ ਨੇ, ਉਹ ਫਿਰ ਚਿੰਤਾ ਨਹੀਂ ਕਰਦੇ। ਹੁਣ ਮੇਰੇ ਵਰਗਾ ਚਿੰਤਾ ਕਰੇ, ਕਹੇ ਜੀ ਮੈਂ ਮੰਨਦਾ ਪਰਮਾਤਮਾ ਤੇ ਵਿਸ਼ਵਾਸ ਰੱਖਦਾ, ਪਰ ਚਿੰਤਾ ਕਰੀ ਜਾਵੇ, ਫਿਰ ਸਤਿਗੁਰੂ ਕਹਿੰਦੇ ਨੇ ਉਹ ਵਿਸ਼ਵਾਸ ਨਹੀਂ ਹੈ। ਕਿਉਂਕਿ ਜਿਹੜਾ ਵਿਸ਼ਵਾਸ ਕਰਦਾ ਉਹ ਫਿਰ ਚਿੰਤਾ ਨਹੀਂ ਕਰਦਾ। ਜਿੱਥੇ ਚਿੰਤਾ ਤੇ ਉੱਥੇ ਵਿਸ਼ਵਾਸ ਭਰੋਸਾ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਾ ਕੋ ਟੇਕ ਤੁਮਾਰੀ ਸੁਆਮੀ, ਜਿਨ੍ਹਾਂ ਨੂੰ ਆਸਰਾ ਹੀ ਤੇਰਾ ਹੈ, ਤੇਰੇ ਤੋਂ ਬਿਨਾਂ ਹੋਰ ਕਿਧਰੇ ਜਾਂਦੇ ਹੀ ਨਹੀਂ, ਚਾਹੇ ਮਾਰ ਚਾਹੇ ਛੱਡ। ਜਿਵੇਂ ਬਾਬਾ ਕਬੀਰ ਸਾਹਿਬ ਬਾਂਧ ਪੋਟ ਕੁੰਚਰ ਕੋ ਦੀਨਾ, ਜਿਵੇਂ ਹਾਥੀ ਦੇ ਅੱਗੇ ਬੰਨ੍ਹ ਕੇ ਬਾਬਾ ਕਬੀਰ ਸਾਹਿਬ ਨੂੰ ਸਿੱਟ ਦਿੱਤਾ ਗਿਆ, ਤੇ ਆਸਰਾ ਤਾਂ ਪ੍ਰਮਾਤਮਾ ਦਾ ਲਿਆ ਨਾ, ਫਿਰ ਪ੍ਰਮਾਤਮਾ ਨੇ ਮਨ ਵੀ ਬਦਲਿਆ ਹਾਥੀ ਦਾ। ਤੇ ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਜਿਹਨੂੰ ਆਸ ਹੀ ਤੇਰੇ ਤੇ ਹੈ ਨਾ, ਉਹਨੂੰ ਫਿਰ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ। ਤਾਂ ਹੀ ਸਤਿਗੁਰਾਂ ਨੇ ਬਾਰ-ਬਾਰ ਬਾਣੀ ਜੀ ਕਿਹਾ, ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਚਿੰਤਾ ਛੱਡ ਦੇ, ਪਰ ਅਸੀਂ ਚਿੰਤਾ ਨਹੀਂ ਛੱਡਦੇ ਕਿਉਂਕਿ ਅਸੀਂ ਜ਼ਿਆਦਾ ਸਿਆਣੇ ਬਣਦੇ ਹਾਂ। ਕਿਉਂਕਿ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕੁਛ ਭਾਣਾ ਤੇਰਾ ਭਾਣਾ। ਇੱਥੇ ਕੋਈ ਸਿਆਣਾ ਕੋਈ ਮੂਰਖ ਨਹੀਂ ਹੈ, ਇੱਥੇ ਭਾਣਾ ਤੇਰਾ ਹੀ ਵਰਤਣਾ। ਤੂੰ ਚਾਹੇ ਤਾਂ ਰਾਜੇ ਨੂੰ ਭਿਖਾਰੀ ਬਣਾ ਸਕਦਾ ਤੇ ਤੂੰ ਚਾਹੇ ਤਾਂ ਭਿਖਾਰੀ ਨੂੰ ਰਾਜ ਤੇ ਬਿਠਾ ਸਕਦਾ, ਮਰਜ਼ੀ ਤੇਰੀ ਹੈ ਨਾ। ਜਾ ਕੋ ਦਇਆ ਤੁਮਾਰੀ ਹੋਈ ਸੇ ਸਾਹ ਭਲੇ ਭਗਵੰਤਾ। ਜਿਨ੍ਹਾਂ ਤੇ ਦਇਆ ਤੇਰੀ ਹੋਈ ਹੈ, ਤੇਰੀ ਰਹਿਮਤ ਹੋਈ ਮੇਰੇ ਸਤਿਗੁਰੂ, ਉਹ ਸ਼ਾਹ ਸੇ ਸ਼ਾਹ ਭਲੇ ਭਗਵੰਤਾ, ਉਹ ਮੇਰੇ ਸਤਿਗੁਰੂ ਤੇਰੇ ਭਲੇ ਸ਼ਾਹ ਬਣ ਜਾਣਗੇ ਨੇ। ਕਿਉਂਕਿ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਉਹ ਸੱਚੇ ਸ਼ਾਹ ਬਣ ਗਏ ਨੇ, ਪਰ ਜਿਹਨਾਂ ਤੇ ਦਇਆ ਤੇਰੀ ਹੋਈ, ਜਿਹਨਾਂ ਤੇ ਰਹਿਮਤ ਤੇਰੀ ਹੋਈ ਹੈ। ਇਸੇ ਲਈ ਸਤਿਗੁਰੂ ਕਹਿੰਦੇ ਨੇ ਭਰਮ ਮੋਹ ਧਰੋਹ ਸਭ ਨਿਕਸੇ ਜਬ ਕਾ ਦਰਸ਼ਨ ਪਾਇਆ। ਭਰਮ ਮੋਹ ਕਹਿੰਦੇ ਉਹਦੇ ਭਰਮ ਭੁਲੇਖੇ ਦੂਰ ਹੋ ਗਏ ਨੇ। ਧਰੋਹ ਸਭ ਨਿਕਸੇ, ਧਰੋਹ ਭਾਵ ਇੱਕ ਦੂਜੇ ਨਾਲ ਈਰਖਾ, ਦਵੈਰ, ਜੈਲਸੀ ਕਰਨ, ਇਹ ਸਭ ਕੁਝ ਨਿਕਸੇ ਖਤਮ ਹੋ ਗਿਆ। ਜਬ ਕਾ ਦਰਸ਼ਨ ਪਾਇਆ, ਜਦੋਂ ਦਾ ਤੇਰੀ ਸੰਗਤ ਵਿੱਚ ਤੇਰੇ ਗਿਆਨ ਦਾ ਦਰਸ਼ਨ ਕਰਨਾ ਕੀਤਾ ਦਾਸ ਨਾਨਕ ਨੇ। ਵਰਤਨ ਨਾਮ ਨਾਨਕ ਸਚ ਕੀਨਾ ਹਰ ਨਾਮੇ ਰੰਗ ਸਮਾਇਆ। ਵਰਤਨ ਨਾਮ, ਨਾਨਕ ਸੱਚ ਕੀਨਾ, ਨਾਮ ਦਾ ਖਜ਼ਾਨਾ, ਨਾਮ ਦੀ ਪੂੰਜੀ ਵਰਤਣ ਨੂੰ ਤੂੰ ਦਿੱਤੀ ਹੈ। ਜੇ ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ, ਚਗਾਲ ਜਾਗ ਲਿਓ ਰੇ ਮਨਾ ਜਾਗ ਲਿਓ ਕਾਂ ਗਾਫਲ ਸੋਇਆ। ਵਣਜ ਕਰੋ ਵਣਜਾਰਿਓ ਵਖਰ ਲਿਓ ਸਮਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਜਿਹੜੀ ਵਸਤ ਲੈਣ ਆਇਆ ਉਹ ਇਕੱਠੀ ਕਰ। ਅਸੀਂ ਦੁਨਿਆਵੀ ਚੀਜ਼ਾਂ ਇਕੱਠੀਆਂ ਕਰਦੇ ਹਾਂ। ਸਤਿਗੁਰੂ ਕਹਿੰਦੇ ਨੇ ਵਰਤਨ ਨਾਮ ਨਾਨਕ ਸੱਚ ਕੀਨਾ, ਉਹ ਨਾਮ ਦਾ ਖਜ਼ਾਨਾ ਦਿੱਤਾ ਤੂੰ, ਜਿਹੜਾ ਮੈਂ ਇਸ ਸੰਸਾਰ ਤੇ ਇਕੱਠਾ ਕਰਨ ਆਇਆ ਉਹ ਤੂੰ ਮੈਨੂੰ ਦਿੱਤਾ। ਹਰ ਨਾਮੇ ਰੰਗ ਸਮਾਇਆ, ਤੇਰੇ ਨਾਮ ਦੇ ਵਿੱਚ, ਤੇਰੇ ਨਾਮ ਰੰਗ ਦੇ ਵਿੱਚ ਸਮਾ ਗਿਆ। ਕਿਉਂਕਿ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਇਹ ਕਦੇ ਮੈਲਾ ਨਹੀਂ ਹੁੰਦਾ, ਕਦੇ ਇਹਨੂੰ ਦਾਗ ਨਹੀਂ ਲੱਗਦਾ। ਸਤਿਗੁਰੂ ਜਿਹਦੇ ਤੇ ਤੂੰ ਕਿਰਪਾ ਕਰਦਾ ਕੋਈ ਤੇਰੇ ਨਾਮ ਗੁਣ ਗਾਉਂਦਾ ਹੈ। ਹਾਂ, ਇੱਥੇ ਨਾ ਤਾਂ ਕੋਈ ਮੂਰਖ ਹੈ ਨਾ ਕੋਈ ਸਿਆਣਾ ਹੈ, ਜਿਹੜਾ ਤੇਰੇ ਭਾਣੇ ਨੂੰ ਇੰਨਾ ਸਮਝ ਜਾਂਦਾ ਹੈ ਤੇ ਮੇਰੇ ਸਤਿਗੁਰੂ ਉਹ ਤੇਰਾ ਭਗਤ ਬਣ ਜਾਂਦਾ ਹੈ। ਉਹ ਤੇਰੇ ਨਾਮ ਦੇ ਜਿਹੜੇ ਵਡਿਆਈ ਹੈ ਉਹਨੂੰ ਰਸ ਲੈ ਲੈ ਕੇ ਚਖਣਾ ਕਰਦਾ ਹੈ, ਸਿਮਰਨ ਕਰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਾਣ ਕੇ ਪੱਲੇ ਬੰਨ੍ਹਣਾ, ਗੁਰੂ ਨਾਨਕ ਦੀ ਜਾਣ ਕੇ ਜ਼ਿੰਦਗੀ 'ਚ ਕਮਾਉਣਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਭ ਸੰਮੇਲ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਇਸੇ ਤਰ੍ਹਾਂ ਵਿਚਾਰ ਵਧੀਆ ਲੱਗੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਸੰਗਤ ਨੂੰ ਸ਼ੇਅਰ ਵੀ ਕਰੋ, ਰਿਸਪੌਂਸ ਵੀ ਦਿਓ ਵੀ ਇਸ ਤਰ੍ਹਾਂ ਦੀ ਰਿਕਾਰਡਿੰਗ ਕਿਵੇਂ ਪਸੰਦ ਆ ਰਹੀ ਹੈ, ਨਹੀਂ ਆ ਰਹੀ, ਹੋਰ ਵੀ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।